ਤੁਸੀਂ ਜੁੜੇ ਹੋ Global News TV 13 ਦੇ ਨਾਲ। ਅਸੀਂ ਖੜੇ ਹਾਂ ਖਨੌਰੀ ਬਾਰਡਰ ਤੇ। ਖਨੌਰੀ ਬਾਰਡਰ ਉਹ ਜਿਹੜਾ ਦਾਤੇ ਵਾਲਾ ਤੇ ਹਰਿਆਣੇ ਦਾ ਖਨੌਰੀ ਬਾਰਡਰ ਹੈ। ਪਿਛਲੇ ਬੰਨੇ ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਉਹ ਹਰਿਆਣਾ ਬਾਰਡਰ ਦੀਆਂ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਗਲੋਬਲ ਨਿਊਜ਼ ਤੋਂ। ਇਹੋ ਨੈਸ਼ਨਲ ਹਾਈਵੇ NH 52 ਹੈ, ਜਿਸ ਤੇ ਰੋਜ਼ਾਨਾ ਸੈਂਕੜੇ ਟਰੱਕ ਟਰਾਲਿਆਂ ਦੀ ਰਫ਼ਤਾਰ ਦੀਆਂ ਲੰਮੀਆਂ ਲਾਈਨਾਂ ਲੱਗੀਆਂ ਹੁੰਦੀਆਂ ਸਨ, ਪਰੰਤੂ ਅੱਜ 13 ਤਰੀਕ ਤੋਂ ਲੈ ਕੇ ਜੋ ਹਰਿਆਣਾ ਪ੍ਰਸ਼ਾਸਨ ਵੱਲੋਂ ਇਹ ਬੰਦ ਕੀਤੇ ਗਏ ਨੇ, ਤਾਂ ਅੱਜ ਇਸ ਰੋਡ ਦੇ ਉੱਤੇ ਤੁਸੀਂ ਦੇਖਦੇ ਹੋ ਕਿ ਕਿਸਾਨਾਂ ਦੇ ਗੱਡੇ, ਜਿਨ੍ਹਾਂ ਨੂੰ ਆਪਾਂ ਟਰੈਕਟਰ ਟਰਾਲੀਆਂ ਕਹਿ ਸਕਦੇ ਹਾਂ, ਲੰਮੀਆਂ ਕਤਾਰਾਂ ਵਿੱਚ ਖੜੇ ਹਨ। ਇਹ ਨੈਸ਼ਨਲ ਹਾਈਵੇ ਤੇ ਜ਼ਿਮੀਂਦਾਰਾਂ ਦੇ ਟਰੈਕਟਰ ਟਰਾਲੀਆਂ ਦੇ ਸਾਧਨ ਖੜੇ ਨਜ਼ਰ ਤੁਸੀਂ ਲਾਈਵ ਦੇਖ ਰਹੇ ਹੋ। ਇਹ ਸਿਰਫ ਹਰਿਆਣਾ ਪ੍ਰਸ਼ਾਸਨ ਵੱਲੋਂ ਤੇ ਕੇਂਦਰ ਪ੍ਰਸ਼ਾਸਨ ਦੀ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਵੱਲੋਂ ਜਿਹੜਾ ਦਿੱਲੀ ਜਾਣ ਨੂੰ 13 ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਚੱਲੋ ਦਾ ਸੱਦਾ ਦਿੱਤਾ ਸੀਗਾ, ਉਸ ਨੂੰ ਲੈ ਕੇ ਦਿੱਲੀ ਪ੍ਰਸ਼ਾਸਨ ਨੇ ਖਨੌਰੀ ਨੈਸ਼ਨਲ ਹਾਈਵੇ ਖਨੌਰੀ ਬਾਰਡਰ ਦੇ ਕੋਲੋਂ ਬੰਦ ਕੀਤਾ ਸੀਗਾ। ਤੁਸੀਂ ਇਸ ਦੀਆਂ ਲਾਈਵ ਤਸਵੀਰਾਂ ਦੇਖਦੇ ਹੋ। ਦੂਜੇ ਪਾਸੇ ਤੁਹਾਨੂੰ ਅਸੀਂ ਉਹ ਤਸਵੀਰਾਂ ਕਹਿ ਰਹੇ ਹਾਂ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਹ ਦੇਖੋ, ਹਰਿਆਣਾ ਪ੍ਰਸ਼ਾਸਨ ਵੱਲੋਂ ਜੋ ਕੰਧਾਂ ਗੱਡੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਸਾਹਮਣੇ, ਤੁਹਾਨੂੰ ਦਿਖਾ ਰਹੇ ਹਾਂ ਲਾਈਵ ਰਾਹੀਂ। ਇਹ ਸਿਰਫ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਲਈ ਜਿਹੜੇ ਉਪਰਾਲੇ ਕੀਤੇ ਗਏ ਸਨ। ਇਹ ਉਹੀ ਨੈਸ਼ਨਲ ਹਾਈਵੇ ਆ ਜਿੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਡੇਲੀ ਟਰੱਕ ਟਰਾਲੇ ਦੇ ਵੱਖੋ ਵੱਖਰੇ ਸਾਧਨ ਲੰਘਦੇ ਸਨ, ਪਰ ਹੁਣ ਇਹ 12 ਫਰਵਰੀ ਤੋਂ ਜਿਹੜੀ ਇਹ ਸਾਰੀ ਆਵਾਜਾਈ ਨੂੰ ਰੋਕ ਕੇ ਬੰਦ ਕਰ ਦਿੱਤਾ ਹੈ। ਇੱਥੇ ਹੁਣ ਕਿਸਾਨਾਂ ਦੇ ਸਾਧਨ ਨਜ਼ਰ ਆ ਰਹੇ ਹਨ। ਗਲੋਬਲ ਨਿਊਜ਼ 13 ਨਾਲ ਬਣੇ ਰਹੋ। ਹੋਰ ਵੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।